ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮਹਿਮਦੇ ਤਹਿਤ ਅੱਜ ਏਡੀਸੀਪੀ ਸ੍ਰੀ ਨਵਜੋਤ ਸਿੰਧੂ ਏਡੀਸੀਪੀ 3 ਤੇ ਸ੍ਰੀ ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਬਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕੇਟ ਵਗੈਰਾ ਦੁਕਾਨਾਂ ਤੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਫੜਿਆ ਇਹਦੇ ਮਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ ਚ ਲਿਆਂਦੀ ਜਾ ਰਹੀ ਆ ਪਹਿਲਾਂ ਸਰਦ ਕੋ ਕਿੰਨੇ ਪੀਨ ਜਿਹੜੀ ਇਹ ਵੇਚ ਚੁੱਕਾ ਹੈ ਜਾਂ ਲਿਆ ਚੁੱਕਾ ਤੁਸਾਂ ਉਹ ਇਨਵੈਸਟੀਗੇਸ਼ਨਸ ਕਰ ਰਹੇ ਆ ਐਂਟਰੋਗੇਸ਼ਨਸ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡ ਆ ਜਿਹੜਾ ਇਹ ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਾਰਾ ਇਕੱਲਾ ਹੀ ਹੋਰ ਵੀ ਦੇ ਗੈਂਗ ਗੈਂਗ ਇਹ ਇਕੱਲਾ ਹੀ ਇਕੱਲਾ ਜਿਸ ਤਰ੍ਹਾਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ ਉਹ ਵੀ ਨਾਲ ਸੀ ਇਸ ਕੰਮ ਤੇ ਨਹੀਂ ਇਹਦੇ ਫਾਦਰ ਉਹ ਪੂਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆਰਡ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਹੈ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਹੈ ਸਰ ਸਾਹਿਬ ਇਹ ਆਪਣਾ ਸ਼ਰੀਆਂ ਵਿੱਚ ਨਾਲ ਫੜਿਆ ਸੀ 1.7 ਕਿਲੋ ਦਾ ਉਹਦਾ ਲਿੰਕ ਨਹੀਂ ਨਹੀਂ ਉਹਦੇ ਨਾਲ ਕੋਈ ਲਿੰਕ ਨਹੀਂ ਸਰ ਇਹ ਲਿੰਕ ਕਿਸ ਤਰ੍ਹਾਂ ਬਣਿਆ ਉਹਦੇ ਨਾਲ ਜਿਹਦੇ ਕੋਲ ਇਹ ਯੂਟੀ ਤੋਂ ਲੈ ਕੇ ਆਏ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਆ ਉਹਦੀ ਜੋ ਵੀ ਫਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੈਂਬਲ ਸੀ ਲੈ ਕੇ ਤੇ ਸਰ ਆਂਦਾ ਸੀ ਲੇਕਿਨ ਇੱਥੇ ਗਾਹ ਕਿਨੂੰ ਸਪਲਾਈ ਕਰਦਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜਿਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ ਹਾਂ ਇੱਕ ਦਿਨ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁੱਛ ਕੇ ਇਸ ਦਰਾਂ ਆ ਜਿਹੜੀ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ ਸਰ ਕੀ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ ਚੱਕ ਪਿਆ ਤੇ ਉਹਨੂੰ ਜਿਹੜਾ ਕੰਮ ਹੋ ਗਿਆ ਪ੍ਰੋਸੈਜ ਉਹ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਦਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਕਾਰ ਬਣਦੀ ਹੈ। ਸਕੀ ਨੇ ਇਹਦੇ ਨਾਲ ਵੇਚ ਤੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈਆ ਗਿਆ ਹਲੇ ਸ਼ੁਰੂਆਤ ਹੀ ਕੀਤੀ ਇਹਦੀ। ਉਹ ਡਿਟੇਲ ਮੰਗ ਜਿਹੜੀਆਂ ਪ੍ਰਾਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਔਰ ਟੋਟਲ ਸਾਰਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰਾਂਗੇ। ਪੜਿਆ ਕਿੰਨਾ ਕੁ? ਕਿ ਬਹੁਤਾ ਨਹੀਂ ਪੜਿਆ ਦਾ ਮਤਲਬ ਠੀਕ ਹੀ ਆ। 5-7 ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ। ਤੇ ਨਾਰਮਲੀ ਮਤਲਬ ਜਨਤਾ ਦਾ ਆਮ ਲੈਂਦਾ ਸੀ। ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਦਲ ਦਾ ਨਾਲ-ਨਾਲ ਕੰਮ ਕਰਦਾ ਸੀ। ਨਾਲ ਇਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਇਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ। ਇਹਨਾਂ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਪੁੱਜੀ ਦੇ ਤੁਸੀਂ ਕਹਿੰਦੇ ਹੋ ਪੈਕੇਟ ਆ ਪੈਕਾਂ ਦੇ ਵਿੱਚੇ ਜਾਂ ਇਸ ਨੂੰ ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਇਹਦਾ ਨਹੀਂ ਉਹ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਇਹ ਜੀਐਸ ਸਪਲਾਈ ਕਰਦਾ ਕਰਦਾ ਹਾਂਜੀ ਹਾਂਜੀ ਪੂਜੀਐਸ ਸਪਲਾਈ ਕਰਦਾ ਸੀ ਮਨ ਪੂਜੀਐਸ ਸਪਲਾਈ ਦੇ ਨਾਲ ਨੇ ਹੀ ਕੰਮ ਕਰਦੇ ਨਾਲੇ ਕੰਮ ਕਰਦੇ ਆ ਲੋਕ ਪੂਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈ ਰਾਜਸਥਾਨ ਤੋਂ ਵੀ ਜਾਂਦਾ ਰਿਹਾ ਕਿਉਂਕਿ ਉੱਥੇ ਖੇਤੀ ਨਹੀਂ ਹੁੰਦੀ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਜ਼ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਪਨਮੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੀ ਇਹਨਾਂ ਦੇ ਬੈਕਵਰਡ ਲਿੰਕ ਹੈ ਸਰ ਜਿੱਥੋਂ ਲੈ ਕੇ ਆਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਈ ਹੈ ਉਹ ਅਸੀਂ ਕਿਉਂਕਿ ਅੰਦਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੈਗੀ ਹੈ سیل ਕਿੰਨੀ ਕਿੱਥੇ ਕਿੱਥੇ ਕਰਦੀ ਕਿਉਂਕਿ ਜਿਸ ਇਲਾਕੇ ਜੋ ਪੜਾਇਆ ਗਿਆ ਉਹ ਕਾਫੀ ਉਸਤਲਾਮੇਰੀਆ ਵੀ ਇਸ ਵਿੱਚ ਉਹ ਉਹ ਇਨਵੈਸਟੀਗੇਸ਼ਨ ਦੇ ਅਨੁਸਾਰ ਸਾਰਾ ਸਟੈਬਲਿਸ਼ ਕਰਾਂਗੇ ਜੀ ਜੋਗੀ ਹੋਇਆ ਕਰੇਗੀ ਕਿੰਨੀ ਕਾਮਯਾਬੀ ਸਮਝੋ ਸਰ ਕੋਈ ਇੱਕ ਬੜਾ ਤਗੜਾ ਨੈਟਵਰਕ ਚਾਹੁੰਦੇ ਨੇ ਸਰ ਜੀ ਸਰ ਬਿਲਕੁਲ ਹੋਏਗਾ ਜੀ ਸਾਰੀ ਕਾਮਯਾਬੀ ਆ ਮਤਲਬ ਇਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ ਸਾਰੀ ਇਟ ਇਸ ਮੈਟਰ ਆਫ ਕਾਮਯਾਬੀ ਆ ਪੁਲਿਸ ਬੜੀ ਅਨਤਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਜਿਹੜੇ ਸਿਟੀ ਵਜੋਂ ਜਿਹੜੇ ਸਾਰੀ ਕਾਮਯਾਬੀ ਹੋ ਰਹੀ ਆ ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਤਾਂ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕੰਮ ਵਿੱਚ ਕਾਫੀ ਔਖਾ ਹੋ ਜਾਂਦਾ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋ ਕਿਧੋ ਨਾ ਕਿਧੋ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ